ਭਾਵਿਕੇ ਚੱਲ ਰਿਹਾ 47ਵਾਂ 올 ਇੰਡੀਆ ਲਿਬਰਜ਼ ਹਾਕੀ ਟੂਰਨਾਮੈਂਟ ਦੇ ਫਾਈਨਲ ਮੈਚ ਵਿੱਚ ਪੰਜਾਬ ਪੁਲਿਸ ਜਲੰਧਰ ਦੇ ਬੀਐਸਐਫ ਵਿਚਾਲੇ ਮੈਚ ਖੇਡਿਆ ਗਿਆ ਇਸ ਮੈਚ ਵਿੱਚ ਪੰਜਾਬ ਪੁਲਿਸ ਜਲੰਧਰ ਨੇ ਬੀਐਸਐਫ ਨੂੰ 7-5 ਦੇ ਫਰਕ ਨਾਲ ਹਰਾ ਦਿੱਤਾ ਹਲਕਾ ਨਾਬਾ ਦੇ ਵਿਦਾਇ ਗੁਰਦੇਵ ਸਿੰਘ ਦੇ ਮਾਨ ਨੇ ਜੇਤੂ ਰਹੀ ਟੀਮ ਨੂੰ ਆਪਣੇ ਤਨਖਾਹ ਵਿੱਚੋਂ 1 ਲੱਖ ਰੁਪਏ ਦਾ ਇਨਾਮ ਵੀ ਦਿੱਤਾ ਦੀ ਸਾਡੀ ਸਭ ਤੋਂ ਪੁਰਾਣੀ ਇਹ ਅ ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ ਜਿਹੜੀ ਕਿ ਆਲਮੋਸਟ 1970s ਤੋਂ ਇਹ ਜਿਹੜੀ ਟੂਰਨਾਮੈਂਟ ਆਰਗੇਨਾਈਜ਼ ਕਰਵਾ ਰਹੀ ਹੈ ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ ਉਹ ਉਹ ਆਪਣੇ ਨਾ ਸਿਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ ਬਲਕਿ ਆਪਣੇ ਏਰੀਏ ਦਾ ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਦੇ ਨੇ ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੀ ਤੌਰ ਤੇ ਬੜਾ ਚੰਗਾ ਲੱਗਿਆ ਮੈਂ ਇੱਕ ਗੱਲ ਉਰੇ ਹੋਰ ਕਹਿਣੀ ਚਾਹੂੰਗਾ ਜਿੱਥੇ ਮੈਂ ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਥੇ ਉਹਦੀ ਸ਼ਲਾਘਾ ਕਰ ਰਿਹਾ ਤਾਂ ਮੈਂ ਉਰੇ ਪੀਪੀਐਸ ਨਾਪਾ ਦੀ ਵੀ ਸ਼ਲਾਘਾ ਕਰਨੀ ਚਾਹੂੰਗਾ ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸਮੇਲ ਜੋ ਦੇਖਣ ਨੂੰ ਮਿਲ ਰਿਹਾ ਪੂਰੇ ਪੰਜਾਬ ਦਾ ਜੋ ਵਿਰਾਸਤ ਹੈ ਐਂਟੀਕਨੈਸ ਉਹ ਵੀ ਇਸ ਸਕੂਲ ਦੇ ਵਿੱਚ ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲੀ ਬਦੇ ਆ ਰਹੇ ਨੇ ਆਲਮੋਸਟ 54 ইয়ারਸ ਦੇ ਆਸ-પાસ ਹੋ ਚੱਲੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ ਔਰ ਜਿਹੜੇ ਬੱਚੇ ਅੱਜ ਉਰੇ ਖੇਡ ਰਹੇ ਨੇ ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ ਤਾਂ ਉਹਦੇ 'ਚ ਪੰਜਾਬ ਪੁਲਿਸ ਤੇ ਨਾਲ ਬੀਐਸਐਫ ਨੇ ਜੋ ਮੈਚ ਖੇਡਿਆ ਜਿਹਦੇ ਚ ਪੰਜਾਬ ਪੁਲਿਸ ਜੇਤੂ ਰਹੀ ਤਾਂ ਮੈਂ ਕੰਗ੍ਰੈਚੁਲੇਟ ਵੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਹੈ ਪੰਜਾਬ ਪੁਲਿਸ ਦਾ ਔਰ ਜਿਹੜੀ ਸੈਕੰਡ ਰਨਰ ਆਪ ਆਈ ਹੈ ਬੀਐਸਐਫ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿਉਂਕਿ ਇਹ ਇੱਕ ਇਹਦੇ ਨਾਲ ਖੇਡਾਂ ਜਿੱਥੇ ਪਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤਨਵੇਕਲਾ ਸਨੇਹਾ ਜਾਂਦਾ ਹੈ ਕਿ ਸਾਨੂੰ ਹਰ ਬੁਰੀਆਂ ਆਲਮਤਾਂ ਤੋਂ ਬਚ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਪਰ ਵੱਧ ਵਿਲੱਖਣ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨਵੇਕਲਾ ਟੂਰਨਾਮੈਂਟ ਹੈ ਜਿਤੇ ਅੰਤਰਰਾਸ਼ਟਰੀ ਪੱਧਰ ਦੇ 올림픽 ਦੇ ਖਿਡਾਰੀ ਵੀ ਪਾਰਟਿਸਿਪੇਟ ਕਰਦੇ ਔਰ ਇਹਦੀਆਂ ਜਿਹੜੀਆਂ ਗਾਈਡਲਾਈਨਸ ਨੇ 올림픽 ਦੇ ਮੁਤਾਬਿਕ ਨੇ ਔਰ ਇੱਥੇ ਬੈਂਸ ਸਾਹਿਬ ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ 16 ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ ਇਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀ ਕਿ ਸਾਡੇ ਵਿੱਤ ਮੰਤਰੀ ਔਰ ਅੱਜ 22 ਤਰੀਕ ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਨਵੀਰ ਸੌਂਸ ਸਾਹਿਬ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਪਹੁੰਚੇ ਨੇ ਮੈਂ ਇਹਨਾਂ ਨੂੰ ਜੀ ਆਇਆਂ ਕਹਣਾ ਜੀ। ਔਰ ਇਹ ਜਿਹੜਾ ਟੂਰਨਾਮੈਂਟ ਆ ਇਹਦੇ ਵਿੱਚ ਮੈਂ ਜਿਹੜਾ ਪਹਿਲਾ ਨਾਮ ਹੈ ਜੀ 1 ਲੱਖ ਰੁਪਏ ਦਾ ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ ਬੀਐਸਐਫ ਜਿਹੜੀ ਆ ਸੈਕੰਡਰਨਾਂ ਪ੍ਰੀ ਹੈ ਤਾਂ ਉਹਨਾਂ ਨੂੰ 1 ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚ ਮੈਂ ਦੇਣ ਦਾ ਵਾਅਦਾ ਕੀਤਾ ਸੀ ਮੈਂ ਚੈੱਕ ਲੈ ਕੇ ਆਂ ਜੀ ਮੈਂ ਇਹਨਾਂ ਨੂੰ ਸਪੁਰਦ ਕਰ ਦੇਣਾ। ਪੰਜਾਬ ਜੀਓ ਦੇ ਤਹਿਤ ਅਸੀਂ ਰਬਦਮਨ ਕੌਲ ਦਾ ਸਰਕਾਰੀ ਗਰਾਊਂਡ ਜਿਹਨੂੰ ਆਪਾਂ ਕਹਿੰਦੇ ਆ ਇਹ ਬਹੁਤ ਮਸ਼ਹੂਰ ਹੈ ਜੀ ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ ਉਹਨਾਂ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਵੇਕਲਾ ਰੂਪ ਦੇਖੋਗੇ ਜਿਹੜਾ ਬਿਲਕੁਲ ਹਰ ਸਹੂਬਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ